ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਖੇਤਾਂ ਤੇ ਬਣਾ ਰਹੇ ਹਾਂ। ਆਪਣੇ ਕੋਲੇ ਜਿਹੜੀਆਂ ਸਬਜ਼ੀਆਂ ਲੱਗੀਆਂ ਹੋਈਆਂ, ਗਰਮੀ ਵਾਲੀਆਂ, ਸਰਦੀਆਂ ਦੇ ਵਿੱਚ ਆਪਾਂ ਲਾਉਣੇ ਆ, ਉਹਨਾਂ ਸਬਜ਼ੀਆਂ ਬਾਰੇ ਅੱਜ ਗੱਲਬਾਤ ਕਰਾਂਗੇ। ਕਈ ਵੀਰਾਂ ਦੇ ਆਪਣੀ ਪਹਿਲਾਂ ਵਾਲੀ ਵੀਡੀਓ ਤੇ ਕਮੈਂਟ ਆਏ ਸੀ ਵੀ ਜਿਹੜੇ ਨਵੰਬਰ ਦੇ ਵਿੱਚ ਸਬਜ਼ੀਆਂ ਲਾਉਣੇ ਆ, ਕੀ ਆਪਾਂ ਉਹਨਾਂ ਨੂੰ ਦਸੰਬਰ ਦੇ ਵਿੱਚ ਵੀ ਲਾ ਸਕਦੇ ਹਾਂ? ਇਸ ਵਿਸ਼ੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਵੀ ਜਿਹੜੀਆਂ ਸਬਜ਼ੀਆਂ ਦੇਸੀ ਕੱਦੂ, ਚੱਪਣ ਕੱਦੂ, ਖੀਰਾ, ਖਰਬੂਜਾ, ਤਰਬੂਜ, ਚੌਲੇ, ਪੇਠਾ, ਇਹ ਸਾਰੀਆਂ ਸਬਜ਼ੀਆਂ ਕੀ ਆਪਾਂ ਦਸੰਬਰ ਦੇ ਵਿੱਚ ਲਾ ਕੇ ਵੀ ਇਹਨਾਂ ਤੋਂ ਪੂਰਾ ਝਾੜ ਲੈ ਸਕਦੇ ਹਾਂ? ਜੇਕਰ ਦਸੰਬਰ ਦੇ ਵਿੱਚ ਲਾਉਣੇ ਆ, ਨਵੰਬਰ ਵਾਲੀ ਸਬਜ਼ੀ ਤੋਂ ਵੀ ਘੱਟ ਝਾੜ ਆਊਗਾ? ਇਸ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ ਕਿਸਾਨ ਲਵਜੀਤ ਸਿੰਘ ਢਿੱਲੋਂ ਦੇ ਨਾਲ। ਸੀਗਾ ਬਾਈ। ਬਾਈ ਲਵਜੀਤ, ਅੱਜ ਤਾਂ ਤੋਂ ਅਸੀਂ ਜਾਣਨਾ ਜਿਹੜਾ ਤੁਹਾਡੇ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਸਬਜ਼ੀਆਂ ਦਾ ਤਜਰਬਾ ਹੈ, ਉਹਦੇ ਵਿੱਚ ਵੀ ਜਿਹੜੀਆਂ ਆਪਾਂ ਗਰਮੀਆਂ ਦੇ ਵਿੱਚ ਸਬਜ਼ੀਆਂ ਲਾਉਣੇ ਆ ਤੇ ਉਹ ਤੁਸੀਂ ਹੁਣ ਸਰਦੀਆਂ ਦੇ ਵਿੱਚ ਲਾਉਣੇ ਨਵੰਬਰ ਦੇ ਵਿੱਚ। ਕਈ ਕਿਸੀ- ਕਿਸਾਨ ਵੀਰਾਂ ਦੇ ਵੀਡੀਓ ਤੇ ਫੋਨ ਆਏ ਸੀ ਵੀ ਜ- ਉਹ ਕੀ ਉਹਨਾਂ ਨੂੰ ਆਪਾਂ ਦਸੰਬਰ ਦੇ ਵਿੱਚ ਲਾ ਸਕਦੇ ਆ ਜਾਂ ਦਸੰਬਰ ਦੇ ਵਿੱਚ ਹੋਰ ਕਿਹੜੀਆਂ ਸਬਜ਼ੀਆਂ ਆਪਾਂ ਲਾ ਸਕਦੇ ਆ? ਜੇਕਰ ਆਪਾਂ ਸਭ ਤੋਂ ਪਹਿਲਾਂ ਦੇਸੀ ਕੱਦੂ ਦੀ ਗੱਲ ਕਰੀਏ, ਦੇਸੀ ਕੱਦੂ ਤੁਹਾਡੇ ਕੋਲੇ ਹੁਣ ਤਿੰਨ ਤਿੰਨ ਚਾਰ ਚਾਰ ਪੱਤੇ ਹੋਇਆ ਪਿਆ। ਜੇ ਆਪਾਂ ਇਹਨੂੰ ਨਵੰਬਰ ਦੇ ਵਿੱਚ ਲਾਉਣੇ ਆ ਤਾਂ ਆਪਾਂ ਨੂੰ ਕੀ ਫਰਕ ਪੈਂਦਾ ਇਹਦੇ ਨਾਲ?
ਨਵੰਬਰ ਚ ਬਾਈ ਇੱਕ ਤਾਂ ਟੈਂਪਰੇਚਰ ਵੱਧ ਹੁੰਦਾ, ਇਹ ਹਰਾ ਛੇਤੀ ਹੋ ਜਾਂਦਾ, ਹਫ਼ਤੇ ਕੁ ਚ ਨਿਕਲਿਆ ਆਉਂਦਾ, ਕੱਲਾ ਕੱਲਾ ਦਾਣਾ ਨਿਕਲਿਆ ਆਉਂਦਾ। ਜੇ ਹੁਣ ਇਹਨੂੰ ਆਪਾਂ ਲੇਟ ਲਾਵਾਂਗੇ ਦਸੰਬਰ ਚ, ਫਿਰ ਇਹਦੇ ਪਹਿਲੀ ਗੱਲ ਤਾਂ ਇਹਦੀ ਜਰਮੀਨੇਸ਼ਨ ਤੇ ਫਰਕ ਪਊਗਾ।
ਠੀਕ ਹੈ। ਠੀਕ ਹੈ।
ਦੂਜੀ ਗੱਲ ਇਹ ਹੁਣ ਇਹ ਬੱਲ ਗਰੋਥ ਕਰ ਗਈ, ਇਹ ਪਾਲਾ ਝੱਲੂਗੀ, ਉਹ ਛੋਟੀ ਬੱਲ ਉਹਨੇ ਉਦੋਂ ਦਸੰਬਰ ਚ ਪੂਰਾ ਪਾਲਾ ਨਹੀਂ ਉਹ ਕਰਨਾ।
ਹੂੰ
ਐ ਫਰਕ ਪਊਗਾ ਜੀ।
ਠੀਕ ਹੈ।
ਹੂੰ।
ਤੇ ਜੇ ਨਾਲ ਹੀ ਜਿਵੇਂ ਹੁਣ ਆਪਣੇ ਕੋਲੇ ਚੱਪਣ ਕੱਦੂ ਵੀ ਲੱਗਾ ਹੋਇਆ, ਚੱਪਣ ਕੱਦੂ ਨੂੰ ਕੀ ਆਪਾਂ ਦਸੰਬਰ ਦੇ ਵਿੱਚ ਲਾ ਸਕਦੇ ਹਾਂ?
ਹਾਂ ਬਾਈ, ਚੱਪਣ ਕੱਦੂ ਨੂੰ ਵੀ ਲਾ ਤਾਂ ਸਕਦੇ ਆ, ਕੋਈ ਚੱਕਰ ਨਹੀਂ, ਬਸ ਉਹੀ ਹੈ ਜਿਹੜਾ ਮੇਨ ਪੁਆਇੰਟ ਆ, ਪਹਿਲਾਂ ਤਾਂ ਜਰਮੀਨੇਸ਼ਨ ਦਾ ਪੈਂਦਾ।
ਹਾਂ।
ਦੂਜੀ ਗੱਲ ਉਹ ਤੋਂ ਫਿਰ ਚੱਲਣ 'ਚ ਫਰਕ ਪੈ ਜਾਂਦਾ, ਜਦੋਂ ਕਿ ਉਹ ਮੰਨ ਉਹ ਉਹੀ ਦਸ ਦਿਨ ਪੰਦਰਾਂ ਦਿਨ ਲੇਟ ਹੁੰਦਾ, ਉਹੀ ਪੰਦਰਾਂ ਵੀਹ ਦਿਨ ਪਹਿਲਾਂ ਭਾਅ ਰੇਟ ਹੁੰਦਾ।
ਠੀਕ ਹੈ।
ਉਹ ਉਹਦਾ ਰੇਟ ਡਾਊਨ ਹੋ ਜਾਂਦਾ।
ਤੇ ਜਿਵੇਂ ਹੁਣ ਗਾਹਾਂ ਆਪਣੇ ਕੋਲੇ ਖਰਬੂਜਾ ਤੇ ਤਰਬੂਜ ਆ ਗਏ, ਤੇ ਉਹਨਾਂ ਬਾਰੇ ਆਪਣੇ ਕੀ ਵਿਚਾਰ ਨੇ?
ਖਰਬੂਜਾ ਤਰਬੂਜਾ ਬਾਈ ਕੰਪਨੀ ਦਾ ਕਹਿੰਦੀ ਹੈ ਬਾਰ੍ਹਵੇਂ ਮਹੀਨੇ ਚਲੋ, ਪਰ ਆਪਾਂ ਉਹ ਵੀ ਗਿਆਰ੍ਹਵੀਂ 'ਚ ਹੀ ਲਾਏ ਹੋਏ ਆ।
ਹਾਂ। ਠੀਕ ਹੈ।
ਆਪਣੇ ਹੁਣ ਹਰੇ ਹੋਏ ਖੜੇ, ਪਹਿਲਾਂ ਪੱਤਾ ਚੱਕੀ ਖੜੇ ਆ ਉਹ। ਬਸ ਆਪਾਂ ਤਾਂ ਇਸੇ ਗੱਲ ਤੋਂ ਡਰ ਤੋਂ ਮਾਰਨ ਲਾਉਣੇ ਕਿ ਤਾਂ ਜਰਮੀਨੇਸ਼ਨ ਵਧੀਆ ਹੁੰਦੀ ਹੈ। ਇੱਕ ਮੰਨ ਲਓ ਉਦੋਂ ਪਹਿਲੀਆਂ ਚ ਜੇ ਹਫਤਾ ਪਹਿਲਾਂ ਵੀ ਚੱਲ ਪਏ ਦੂਜੇ ਲੋਂ, ਤਾਂ ਬਸ ਉਹੀ ਮੰਨ ਲਓ ਰੇਟ ਵਧੀਆ ਮਿਲ ਜਾਂਦਾ ਹੈ।
ਤੇ ਇਹਦੇ ਵਿੱਚ ਕੀ ਆ, ਇਹ ਹੁੰਦਾ ਹੈ ਵੀ ਜਿਵੇਂ ਹੁਣ ਨਵੰਬਰ ਦੇ ਵਿੱਚ ਵੀ ਜਰਮੀਨੇਸ਼ਨ ਛੇਤੀ ਵੀ ਹੋ ਜਾਂਦੀ ਹੈ ਤੇ ਦਸੰਬਰ ਦੇ ਵਿੱਚ ਠੰਡ ਦੇ ਕਾਰਨ ਲੰਮਾ ਟਾਈਮ ਵੀ ਲੈ ਜਾਂਦਾ ਜਰਮੀਨੇਸ਼ਨ ਵਾਸਤੇ।
ਹਾਂ ਹਾਂ ਬਈ, ਲੰਮਾ ਟਾਈਮ ਲੱਗ ਜਾਂਦਾ ਉਹਦੇ ਵਾਸਤੇ। ਉਹਦੇ ਵਾਸਤੇ ਜਿਹੜਾ ਫਿਰ ਜਿਵੇਂ ਆਪਾਂ ਉਹ ਕ- ਵਰਤਦੇ ਆ ਰੂੜੀ ਚ ਦੱਬਣ ਵਾਲਾ ਬੀਜਾਂ ਨੂੰ, ਕਿਤੇ ਇੱਕ ਤਾਂ ਭਿਉਂ ਕੇ ਮੰਨ ਲਓ ਚੌਵੀ ਤੋਂ ਅੜਤਾਲੀ ਘੰਟੇ ਰੂੜੀ ਚ ਦੱਬ ਕੇ ਲਾ ਲਓ, ਤੇ ਜਾਂ ਉੱਤੇ ਆਪਾਂ ਗਲਾਸ ਵੀ ਪਾ ਦਿੰਦੇ ਆ।
ਹਾਂ। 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 ਠੀਕ ਹੈ।
ਹਾਂ, ਇਹ ਉਹ ਉਹ ਉਸ ਨਾਲ ਆ।
ਇਹ ਦਸੰਬਰ ਦੇ ਵਿੱਚ ਮਤਲਬ ਜੇ ਆਪਾਂ ਪ੍ਰਬੰਧ ਕਰਕੇ ਲਾਈਏ ਫਿਰ ਲਾ ਸਕਦੇ ਹਾਂ।
ਹਾਂ ਇਹ ਲਾ।
ਤੇ ਜਿਵੇਂ ਹੁਣ ਇਹ ਤਾਂ ਆਪਣੇ ਚਾਰ ਚੀਜ਼ਾਂ ਹੋ ਗਈਆਂ, ਜਿਵੇਂ ਹੁਣ ਤੁਸੀਂ ਤੋਰੀ ਵੀ ਲਾਉਂਦੇ ਹੋ ਜਾਂ ਚੌਲੇ ਵੀ ਲਾਉਂਦੇ ਹੋ, ਤੇ ਇਹਨਾਂ ਦਾ ਹੈਗਾ ਟਾਈਮ ਵੀ ਦਸੰਬਰ ਚ ਆਪਾਂ ਲਾ ਸਕਦੇ ਹਾਂ?
ਹਾਂ, ਇਹ ਇਹ ਦਸੰਬਰ ਚ ਹੀ ਲਾਵਾਂਗੇ ਬਾਈ, ਤੋਰੀ ਤੇ ਚੌਲੇ ਲਾਉਣੀ ਦਸੰਬਰ ਚ।
ਅੱਛਾ, ਵੀ ਜੇ ਪਹਿਲਾਂ ਇਹਨਾਂ ਨੂੰ ਲਾਉਣੇ ਆ ਤੇ ਇਹਨਾਂ ਤੇ ਕੀ ਫਰਕ ਪੈਂਦਾ?
ਹਾਂ, ਇਹਨਾਂ ਦਾ ਕੋਈ ਬਾਈ ਵਾਲਾ ਹੁਣ ਉਹ ਗਾਹਾਂ ਟੈਂਪਰੇਚਰ ਮਗਰੋਂ ਜਾ ਕੇ ਵੱਧਦੇ ਨੇ, ਵੱਧ ਟੈਂਪਰੇਚਰ 'ਚ ਹੀ ਝਾੜ ਦੇਣਾ ਹੁੰਦਾ।
ਠੀਕ ਹੈ।
ਹਾਂ, ਇਹਨਾਂ ਤੇ ਕੋਈ ਬਾਹਲਾ ਫਰਕ ਨਹੀਂ, ਨਵੰਬਰ ਚ ਲਾ ਲਓ, ਦਸੰਬਰ ਚ ਲਾ ਲਓ, ਕੋਈ ਬਾਹਲਾ ਫਰਕ ਨਹੀਂ ਪੈਂਦਾ, ਇੱਕ- ਇਕੱਠੇ ਚੱਲ ਪੈਂਦੇ।
ਤੇ ਨਾਲ ਹੀ ਜਿਵੇਂ ਹੁਣ ਤੁਸੀਂ ਪੇਠਾ ਵੀ ਲਾਉਣੇ ਹੋ, ਤੇ ਪੇਠਾ ਵੀ ਆਪਾਂ ਦਸੰਬਰ ਚ ਲਾ ਸਕਦੇ ਹਾਂ?
ਹਾਂ ਜੀ ਬਾਈ, ਪੇਠਾ ਵੀ ਲਾ ਸਕਦਾ, ਉਹੀ ਬਸ ਜਿਹੜਾ ਮੇਨ ਉਹੀ ਹੈ।
ਕਾਰਨ।
ਹਾਂ, ਹਰਾ ਆਉਣਾ ਬਾਈ, ਜਿਵੇਂ ਜਾਂ ਜੇ ਫਿਰ ਪਹਿਲਾਂ ਵੀ ਗਿਆਰ੍ਹਵੀਂ ਮਹੀਨੇ ਟਰੇਆਂ 'ਚ ਭਰ ਕੇ ਟਰੇਆਂ 'ਚ ਹਰੇ ਕਰ ਲਓ, ਫਿਰ ਦਸੰਬਰ ਚ ਲਾ ਲਓ, ਫਿਰ ਕੋਈ ਫਰਕ ਨਹੀਂ ਪੈਂਦਾ।
ਹਾਂ। ਮਤਲਬ ਜਿਹੜੇ ਕਿਸਾਨ ਵੀਰਾਂ ਦੇ ਮਤਲਬ ਵਾਹਣ ਵਿਹਲੇ ਨਹੀਂ ਹੋਏ, ਤੇ ਉਹ ਗਿਆਰ੍ਹਵੇਂ ਮਹੀਨੇ ਚ ਟਰੇਆਂ ਚ ਹਰੇ ਕਰ ਲੈਣ।
ਵਿਹਲੇ ਨਹੀਂ ਹੋਏ, ਹਾਂ, ਟਰੇਆਂ 'ਚ ਹਰੇ ਕਰ ਲੈਣ, ਉਹ ਬਾਰ੍ਹਵੀਂ ਚ ਲਾ ਦੇਣ, ਫਿਰ ਕੋਈ ਫਰਕ ਨਹੀਂ ਪੈਂਦਾ ਗਿਆਰ੍ਹਵੇਂ ਮਹੀਨੇ ਦੇ।
ਤੇ ਜਿਵੇਂ ਹੁਣ ਗਿਆਰ੍ਹਵੇਂ ਮਹੀਨੇ ਚ ਆਪਾਂ ਨੂੰ ਹੋਰ ਪ੍ਰੋਬਲਮ ਆਈਆਂ, ਜਿਵੇਂ ਚੂਹੇ ਅਹ, ਤੋਂ ਕੱਢਣ ਦੀਆਂ, ਤੇ ਬਾਰ੍ਹਵੇਂ ਮਹੀਨੇ ਚ ਫਿਰ ਲੰਮਾ ਟਾਈਮ ਉਹਦੇ ਵਿੱਚ ਰਹਿੰਦੇ ਆ, ਉਹ ਵੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹੂੰ। ਉਹ ਜ਼ਿਆਦਾ ਆਉਣੀ ਆ ਬਾਈ, ਹਾਂ। ਉਹ ਕਾਗਜ਼ ਜਦੋਂ ਕਾਗਜ਼ ਉੱਤੇ ਪਾਉਣਾ ਪਊ ਫਿਰ, ਜਾਂ ਕਾਗਜ਼ 'ਚ ਵੀ ਫਿਰ ਉਹ ਚੂਹਾ ਵੱਧ ਕੁਤਰਦਾ।
ਅੱਛਾ।
ਜਦੋਂ ਨਿੱਘ ਮਿਲਦੀ ਆ, ਉਨੀ ਵੱਧ ਵੀ ਖਾਂਦਾ ਉਹ।
ਠੀਕ ਹੈ।
ਹਾਂ, ਉਹ ਵੀ ਦਿੱਕਤ ਆਉਂਦੀ ਹੈ।
ਅੱਛਾ।
ਹਾਂ, ਚੂਹੇ ਦੀ ਵੀ ਦਿੱਕਤ ਵੱਧ ਆਉਂਦੀ ਹੈ।
ਤੇ ਫਿਰ ਆਪਾਂ ਚੂਹਿਆਂ ਨੂੰ ਵੀ ਇਸ ਨਾਲ ਹੀ ਕੰਟਰੋਲ ਕਰ ਸਕਦੇ ਹਾਂ, ਜਿਵੇਂ ਤੇਰੇ ਕਲਾਸ ਗਲੂਸ ਪਾ ਕੇ ਤੇ ਜਾਂ ਦਵਾਈ ਲਾ ਕੇ।
ਹਾਂ ਹਾਂ, ਜਾਂ ਦਵਾਈ ਲਾ ਕੇ।
ਅੱਛਾ, ਇਹਦੇ ਨਾਲ ਹੀ ਕੰਟਰੋਲ ਕਰ ਸਕਦੇ ਹਾਂ। ਤੇ ਹੋਰ ਕੋਈ ਗੱਲਬਾਤ ਵੀ ਆਪਾਂ ਨੂੰ ਹੋਰ ਵੀ ਕੋਈ ਇਹਦੇ 'ਚ ਫਰਕ ਪੈਂਦਾ ਦਸੰਬਰ 'ਚ ਸਬਜ਼ੀਆਂ ਲਾਉਣ ਨਾਲ?
ਹੋਰ ਤਾਂ ਬਈ ਬਸ ਆਹੀ ਟੈਂਪਰੇਚਰ ਦੇ ਸਾਲੇ ਲੋ, ਕਈ ਵਾਰ ਹਰੇ ਨਹੀਂ ਹੁੰਦੇ, ਗਾਹਾਂ ਜਾ ਕੇ ਜਨਵਰੀ ਚ ਹੀ ਹਰੇ ਹੋਣਗੇ, ਉਹੀ ਪਈ ਰਹਿੰਦੇ ਵੀ।
ਅੱਛਾ। ਵੀ ਜੇ ਕਿਸੇ ਨੇ ਮਤਲਬ ਲਾਉਣੇ ਆ, ਬੀਜ ਲਾਉਣੇ ਵੀ ਹੈ, ਤਾਂ ਉਹ ਦਸ ਤੋਂ ਪੰਦਰਾਂ ਨਵੰਬਰ ਅਹ ਦਸੰਬਰ ਤੱਕ ਜ਼ਰੂਰ ਨਿਬੇੜ ਲੇ।
ਹਾਂ, ਇੰਨਾ ਇੰਨੀ ਦਿੱਕਤ ਹਾਂ। ਹਾਂ ਹਾਂ, ਨਿਬੇੜ ਲਿਆ, ਹਾਂ, ਉਦੋਂ ਲੇਟ ਕਰਨ ਦਾ ਕੋਈ
ਉਦੋਂ ਲੇਟ ਨਾ ਲਾਵੇ, ਫਿਰ ਜ਼ਿਆਦਾ ਪ੍ਰੋਬਲਮ ਆਉਂਦੀ।
ਹਾਂ ਹਾਂ, ਕਈ ਵਾਰੀ ਬਜਾਏ ਠੰਡ ਚ ਬੀਜ ਜਦੋਂ ਜਾਂ ਭਿਉਂ ਕੇ ਵੀ ਲਾਇਆ, ਦੱਬ ਕੇ ਲਾ, ਫਿਰ ਵੀ ਕਈ ਵਾਰ ਗਲ ਵੀ ਜਾਂਦਾ ਠੰਡ ਨਾਲ, ਬਾਈ ਠੰਡ ਨਾਲ।
ਅੱਛਾ।
ਵੀ ਗਲ ਹੀ ਜਾਂਦਾ ਜਾਂ ਹਰੇ ਨਹੀਂ ਹੁੰਦਾ।
ਵਾਹਣ ਦੇ ਵਿੱਚ ਮਤਲਬ ਪਿਆ ਹੀ ਰਹਿੰਦਾ।
ਹਾਂ, ਪਈ ਰਹਿ ਜਾਂਦਾ, ਗਲ ਜਾਂਦਾ ਜ਼ਿਆਦਾ ਠੰਡ ਹੋ ਜਾਂਦੀ।
ਜਦੋਂ ਮਤਲਬ ਜ਼ਿਆਦਾ ਠੰਡ ਹੋ ਜਾਂਦੀ। ਠੀਕ ਹੈ ਬਾਈ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।